ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਦਾ ਦਿਨ ਕਈ ਤਰ੍ਹਾਂ ਨਾਲ ਅਮ, ਆਪਣਾ ਵੱਖਰਾ ਹੈਗਾ। ਅੱਜ ਜਿੱਥੇ ਦੇਸ਼ ਭਰ ਦੇ ਵਿੱਚ ਹੋਲੀ ਮਨਾਈ ਜਾ ਰਹੀ ਹੈ, ਉੱਥੇ ਅ, ਸ਼੍ਰੀ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਵੀ ਹੈ। ਅਸੀਂ ਇਹਨਾਂ ਦੋਨੇ ਤਿਉਹਾਰਾਂ ਦੇ ਉੱਤੇ ਪੰਜਾਬ ਦੇ ਤੇ ਭਾਰਤ ਦੇ ਸਮੁੱਚੇ ਲੋਕਾਂ ਨੂੰ ਭਾਈਚਾਰਾ, ਏਕਤਾ ਤੇ ਜਿਹੜਾ ਮਨੁੱਖੀ ਅ, ਭਾਵਨਾਵਾਂ ਨਾਲ ਭਰਪੂਰ ਦਿਨ ਦੇ ਦੀਆਂ ਮੁਬਾਰਕਾਂ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਇਹ ਦਿਨ ਸੁੱਖ ਸਾਂਦ ਨਾਲ, ਅਮਨ ਸ਼ਾਂਤੀ ਨਾਲ ਲੋਕਾਂ ਨੂੰ ਅ, ਜਿਹੜਾ ਹੈ ਅ, ਆਪਸੀ ਮੇਲ ਜੋਲ ਦਾ ਸੁਨੇਹਾ ਦੇ ਕੇ ਪੂਰਾ ਹੋਊਗਾ। ਅ, ਦੂਜੇ ਪਾਸੇ ਅ, ਅ, ਜਿਹੜੇ ਅ, ਅੰਗਰੇਜ਼ਾਂ ਦੇ ਪਾੜੋ ਤੇ ਰਾਜ ਕਰੋ ਦੀ ਨੀਤੀ ਤੇ ਚੱਲਣ ਵਾਲੇ ਲੋਕ ਨੇ, ਉਹਨਾਂ ਨੇ ਇਸ ਦੇ ਇਹਨਾਂ ਦਿਨ ਦੇ ਉੱਤੇ ਬਹੁਤ ਫਿਰਕੂ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਇੱਕ ਦਿਨ ਤੁਹਾਡੇ ਨਾਲ ਉਹਦੇ 'ਚ ਬਹੁਤ ਡਿਟੇਲ 'ਚ ਅਸੀਂ ਗੱਲ ਕੀਤੀ ਸੀ। ਅਜੇ ਵੀ ਉਹ ਹਟੇ ਨਹੀਂ। ਕੱਲ੍ਹ ਕਿਸੇ ਨੇ ਬੀਜੇਪੀ ਦੇ ਇੱਕ ਮੰਤਰੀ ਨੇ ਬਿਆਨ ਦੇ ਦਿੱਤਾ ਵੀ ਜੇ ਤੁਸੀਂ ਬਾਹਰ ਨਿਕਲਣਾ, ਟੋਪੀਆਂ ਪਾ ਕੇ ਨਾ ਨਿਕਲਿਓ, ਤਰਪਾਲਾਂ ਲੈ ਲਿਓ, ਮਸਜਿਦਾਂ ਨੂੰ ਤਰਪਾਲਾਂ ਨਾਲ ਢੱਕ ਦਿਓ। ਇੱਕ ਮੰਤਰੀ ਹੈ ਸੰਜੇ ਨਿਸ਼ਾਦ ਯੂਪੀ ਦਾ, ਉਹ ਉਹ ਬਿਆਨ ਕਹਿ ਰਿਹਾ ਵੀ ਇਹ ਵੈਸੇ ਤਾਂ ਇਕੱਠੇ ਰਹਿਣ ਦਾ, ਪਰ ਜੇ ਤੁਹਾਨੂੰ ਹੋਲੀ ਬੁਰੀ ਲੱਗਦੀ ਹੈ ਤਾਂ ਜਾਓ, ਭਾਰਤ ਛੱਡ ਦਿਓ, ਦੇਸ਼ ਛੱਡ ਦਿਓ, ਤੋਂ ਭਾਜੋ। ਇਹ ਜਿਹੀਆਂ ਗੱਲਾਂ। ਅ, ਦੂਜੇ ਬੰਨੇ ਜਿਹੜਾ ਰਾਜਸਥਾਨ ਦਾ ਦੌਸਾ ਏਰੀਆ ਹੈ, ਅਸੀਂ ਬਾਰ-ਬਾਰ ਕਹਿ ਰਹੇ ਹਾਂ ਵੀ ਇਹਨਾਂ ਧਾਰਮਿਕ ਨਾਵਾਂ ਦੇ ਥਾਂ ਉੱਤੇ ਜਿਹੜੀ ਇੱਕ ਹੜਦੁੰਗ ਮਚਾਇਆ ਜਾਂਦਾ ਹੈਗਾ, ਆਪ ਸ਼ੁਰੂ ਤਾਂ ਉਹ ਹੁੰਦਾ ਮੁਸਲਮਾਨਾਂ ਦੇ ਵਿਰੁੱਧ, ਪਰ ਹੜਦੁੰਗੀਆਂ ਦਾ ਸੁਭਾਅ ਇਕੱਲਾ ਉਹ ਧਾਰਮਿਕ ਤਾਂ ਹੁੰਦਾ ਨਹੀਂ, ਹੜਦੁੰਗੀਆਂ ਦਾ ਸੁਭਾਅ ਹੀ ਹੜਦੁੰਗ ਮਚਾਉਣਾ ਹੋ ਜਾਂਦਾ ਹੈ ਤੇ ਉਹ ਹੜਦੁੰਗ ਦੇ ਵਿੱਚ ਫਿਰ ਕੋਈ ਵੀ ਅੱਗੇ ਆ ਜੇ, ਉਹਨੂੰ ਉਹ ਛੱਡਦੇ ਨਹੀਂ। ਗਊ ਹੱਤਿਆਵਾਂ ਦੇ ਨਾਂ ਤੇ ਵੀ ਅਸੀਂ ਦੇਖਿਆ ਵੀ ਹਿੰਦੂ ਮੁੰਡਾ ਹੀ ਮੁੰਡਾ ਹੀ ਮਾਰਤਾ ਗੋਲੀ ਮਾਰ ਕੇ। ਹੁਣ ਕੱਲ੍ਹ ਦੀ ਘਟਨਾ ਕੀ ਹੈ? ਕੱਲ੍ਹ ਦੀ ਘਟਨਾ ਇਹ ਹੈ ਵੀ ਰਾਜਸਥਾਨ ਦੇ ਦੌਸਾ ਦੇ ਵਿੱਚ ਇੱਕ ਪਿੰਡ ਹੈਗਾ, ਉੱਥੇ ਪਿੰਡ ਵਾਲਿਆਂ ਨੇ ਲਾਇਬ੍ਰੇਰੀ ਬਣਾਈ ਹੋਈ ਹੈ ਵੀ ਇੱਥੇ ਪਿੰਡ ਦੇ ਮੁੰਡੇ ਆ ਕੇ ਆਪਣੀਆਂ ਜਿਹੜੇ ਅੱਡ ਅੱਡ ਇਮਤਿਹਾਨਾਂ ਦੀ ਤਿਆਰੀ ਕਰਿਆ ਕਰਨਗੇ। ਉਹ ਕਰਦੇ ਵੀ ਆ ਉੱਥੇ, ਵਧੀਆ ਚੰਗਾ ਉਪਰਾਲਾ ਪਿੰਡ ਵਾਲਿਆਂ ਦਾ। ਤੇ ਉੱਥੇ ਤਿੰਨ ਮੁੰਡਿਆਂ ਨੇ ਇੱਕ ਮੁੰਡੇ ਦੇ ਉੱਤੇ ਅ, ਰੰਗ ਲਾ ਦਿੱਤਾ, ਉਹਨੇ ਇਤਰਾਜ਼ ਕਰਿਆ। ਹੁਣ ਉਹ ਜਿਹੜੇ ਰੰਗ ਲਾਉਣ ਵਾਲੇ ਆ, ਉਹ ਵੀ ਹਿੰਦੂ ਮੁੰਡੇ ਆ, ਜਿਹਦੇ ਤੇ ਰੰਗ ਲਾਇਆ ਉਹ ਵੀ ਹਿੰਦੂ ਮੁੰਡਾ ਹੀ ਹੈ। ਤੇ ਉਹ ਜਦੋਂ ਉਹਨੇ ਇਤਰਾਜ਼ ਕੀਤਾ, ਉਹਨਾਂ ਨੇ ਫੜ ਕੇ ਕੁੱਟਣਾ ਸ਼ੁਰੂ ਕਰਤਾ। ਉਹਨੂੰ ਘੜੀਸ ਕੇ ਲਾਇਬ੍ਰੇਰੀ ਦੇ ਅੰਦਰ ਲੈ ਗਏ, ਉੱਥੇ ਉਹਦੇ ਤੇ ਜਿਹੜੇ ਆ, ਅ, ਆਪਣਾ ਉਹ- ਉਹਨੂੰ ਕੁੱਟਿਆ ਆਪਣੀਆਂ ਬੈਲਟਾਂ ਦੇ ਨਾਲ, ਆਪ ਡੰਡ ਆਪਣੇ ਮੁ- ਮੁ- ਲੱਤਾਂ ਬ- ਮੁੱਕਿਆਂ ਦੇ ਨਾਲ। ਉਹ ਤੇ ਜਦੋਂ ਉਹ ਫੇਰ ਵੀ ਬੋਲਦਾ ਰਿਹਾ ਤਾਂ ਉਹਦਾ ਫੜ ਕੇ ਗਲ ਘੁੱਟਤਾ, ਉਹ ਮਰ ਗਿਆ ਉੱਥੇ ਲੋਕਾਂ ਦੇ ਸਾਹਮਣੇ। ਤੇ ਪਰਸੋਂ ਦੀ ਘਟਨਾ ਇਹ, ਹੋਲੀ ਅੱਜ ਹੈ, ਘਟਨਾ ਪਰਸੋਂ ਹੋ ਗਈ ਇਹ, ਕਿਉਂਕਿ ਹੜਦੁੰਗੀਆਂ ਨੇ ਤਾਂ ਹੜਦੁੰਗ ਮਚਾਉਣਾ ਹੈ ਜਿਵੇਂ ਮਰਜ਼ੀ ਹੋਇਆ। ਪਰਸੋਂ ਦੀ ਘਟਨਾ ਹੈ, ਕੱਲ੍ਹ ਵੀਡੀਓ ਵਾਇਰਲ ਹੋ ਗਈ, ਕੱਲ੍ਹ ਲੋਕਾਂ ਨੇ ਅੱਠ ਘੰਟੇ ਉੱਥੇ ਜਾਮ ਕਰਤਾ, ਰਾਤ ਨੂੰ ਇੱਕ ਵਜੇ ਜਾ ਕੇ ਸਮਝੌਤਾ ਹੋਇਆ ਤਾਂ ਉਹ ਤਿੰਨ ਬੰਦੇ ਫੜੇ ਹੈ ਪੁਲਿਸ ਨੇ। ਸੋ ਅਸੀਂ ਕਹਿਣਾ, ਕੱਲ੍ਹ ਦੀਆਂ ਅਸੀਂ ਖਬਰਾਂ ਹੋਰ ਵੀ ਪੜ੍ਹੀਆਂ, ਰਵੀਸ਼ ਕੁਮਾਰ ਨੇ ਖਬਰਾਂ ਕਵਰ ਕੀਤੀਆਂ ਨੇ ਬਿਹਾਰ ਦੇ ਵਿੱਚ ਕਿਵੇਂ ਬਹੁਤ ਵੱਡੇ ਇੰਤਜ਼ਾਮ ਕੀਤੇ ਆ ਪੁਲਿਸ ਨੇ। ਅਸੀਂ ਚੰਗੀ ਉਹਨੂੰ, ਹਾਲਾਂਕਿ ਇਹ ਤਿਉਹਾਰ ਤਾਂ ਬਿਨਾਂ ਪੁਲਿਸ ਦੀ ਸਹਾਇਤਾ ਤੋਂ ਮਨਾਏ ਜਾਣੇ ਚਾਹੀਦੇ ਆ, ਸਾਂਝੇ ਤੌਰ ਤੇ ਮਨਾਏ ਜਾਣੇ ਚਾਹੀਦੇ ਆ, ਪਰ ਮਾਹੌਲ ਇਹੋ ਜਿਹਾ ਬਣਾ ਦਿੱਤਾ ਬੀਜੇਪੀ ਆਰਐਸਐਸ ਨੇ ਕਿ ਪੁਲਿਸ ਬਹੁਤ ਵੱਡੀ ਗਿਣਤੀ 'ਚ ਤਾਇਨਾਤ ਹੈ ਯੂਪੀ ਦੇ ਵਿੱਚ ਵੀ। ਅਸੀਂ ਆਸ ਕਰਾਂਗੇ ਕਿ ਇਹ ਦਿਨ ਅਮਨ ਸ਼ਾਂਤੀ ਨਾਲ ਲੰਘ ਜਾਵੇ। ਦੂਜਾ, ਅੱਜ ਦੇ ਦਿਨ ਇੱਕ ਮਹਾਨ ਵਿਗਿਆਨੀ ਜਿਨ੍ਹਾਂ ਨੇ ਦੁਨੀਆ ਦੀ ਨਜ਼ਰ ਬਦਲ ਦਿੱਤੀ ਵਿਗਿਆਨ ਬਾਰੇ, ਅਲਬਰਟ ਆਇਨਸਟਾਈਨ, ਉਹਦਾ ਜਨਮ ਦਿਨ ਹੈ। ਦੂਜੇ ਬੰਨੇ ਜਿਨ੍ਹਾਂ ਨੇ ਵਿਚਾਰਾਂ ਦੀ ਦੁਨੀਆ 'ਚ, ਆਰਥਿਕਤਾ ਦੀ ਦੁਨੀਆ ਦੇ ਵਿੱਚ, ਰਾਜਨੀਤਿਕ ਆਰਥਿਕਤਾ ਦੀ ਦੁਨੀਆ ਦੇ ਵਿੱਚ ਜਿਹੜਾ ਦੁਨੀਆ ਦਾ ਨਜ਼ਰੀਆ ਬਦਲਿਆ, ਕਾਰਲ ਮਾਰਕਸ, ਉਹਦਾ ਅੱਜ ਜਿਹੜਾ ਹੈ ਉਹਨਾਂ ਦੀ ਉਹਨਾਂ ਦਾ ਸੰਸਾਰ ਤੋਂ ਤੁਰ ਜਾਣ ਦਾ ਦਿਨ ਹੈ। ਇਹ ਦੋਨੇ ਹੀ ਵਿਅਕਤੀ, ਉਹ ਸਮਾਜ ਸਮਾਜ ਦਾ ਆਰਥਿਕ ਵਿਗਿਆਨੀ ਕਾਰਲ ਮਾਰਕਸ ਤੇ ਜਿਹੜਾ ਸਾਇੰਸ ਦਾ ਵਿਗਿਆਨੀ ਅਲਬਰਟ ਆਇਨਸਟਾਈਨ, ਦੋਨਾਂ ਨੇ ਜਿਹੜੀ ਪਹਿਲਾਂ ਤੁਰੀ ਆਉਂਦੀ ਸੋਚ ਸੀ ਉਹਦੇ ਨਾਲੋਂ ਵੱਖਰਾ ਸੋਚ ਕੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ। ਅਸੀਂ ਵੀ ਕੀ ਹੁਣ ਆਹ ਜਿਹੜਾ ਸੋਚ ਸਾਨੂੰ ਡੁਬੋਇਆ ਜਾ ਰਿਹਾ ਹੈ, ਇਹਦੇ ਤੋਂ ਵੱਖਰੀ ਸੋਚ ਅਪਣਾਵਾਂਗੇ? ਅੱਜ ਦੇ ਦਿਨ ਤੇ ਅਸੀਂ ਇਹ ਜ਼ਰੂਰ ਸੋਚੀਏ। ਅਗਲੀ ਗੱਲ ਤੁਹਾਡੇ ਨਾਲ ਇਹ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਜਿੱਥੇ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਨੇ ਜਿਹੜੀ ਜਿਹੜੀ ਲੋਕ ਸਭਾ ਹਲਕਿਆਂ ਦੀ ਦੁਬਾਰਾ ਤੋਂ ਹੱਦਬੰਦੀ ਹੋਣੀ ਹੈ, ਜਿਹਨੂੰ ਡੀਲਿਮਿਟੇ ਡੀਲਿਮਿਟੇਸ਼ਨ ਕਹਿੰਦੇ ਹੈ, ਉਹਦੇ 'ਚ ਅੱਡ ਅੱਡ ਸੂਬਿਆਂ ਦੇ ਲੋਕਾਂ ਨਾਲ ਉਹਨਾਂ ਨੇ ਸੰਪਰਕ ਕੀਤਾ, ਉਹਨਾਂ ਨੂੰ ਚੰਗਾ ਹੁੰਗਾਰਾ ਮਿਲ ਰਿਹਾ। ਕੱਲ੍ਹ ਕਰਨਾਟਕ ਦੇ ਮੁੱਖ ਮੰਤਰੀ, ਪਰਸੋਂ ਕਰਨਾਟਕ ਦੇ ਮੁੱਖ ਮੰਤਰੀ ਨੇ ਕਿਹਾ ਵੀ ਹਾਂ ਅਸੀਂ ਆਵਾਂਗੇ, ਅਸੀਂ ਆਪਣੀ ਹਾਈ ਕਮਾਂਡ ਨਾਲ ਗੱਲ ਕਰਦੇ ਹਾਂ। ਕੱਲ੍ਹ ਜਿਹੜੇ ਤੇਲੰਗਾਨਾ ਦੇ ਮੁੱਖ ਮੰਤਰੀ ਨੇ ਕਿਹਾ, ਸਾਡੇ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦਲਜੀਤ ਸਿੰਘ ਚੀਮਾ ਨੇ ਕਿਹਾ ਵੀ ਮੈਂ ਖੁਦ ਤੇ ਸਾਡੇ ਜਿਹੜੇ ਆਫੀਸ਼ੀਏਟਿੰਗ ਪ੍ਰੈਜ਼ੀਡੈਂਟ ਹੈ ਬਲਵਿੰਦਰ ਸਿੰਘ ਭੂੰਦੜ, ਅਸੀਂ ਦੋਏ ਉੱਥੇ ਬਾਈ ਮਾਰਚ ਨੂੰ ਚੇਨਈ ਪਹੁੰਚਾਂਗੇ ਤੇ ਉਸ ਮੀਟਿੰਗ 'ਚ ਹਾਜ਼ਰ ਹੋਵਾਂਗੇ। ਅਸੀਂ ਪੰਜਾਬ ਦੀਆਂ ਬਾਕੀ ਧਿਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਕੱਲ੍ਹ ਕਾਂਗਰਸ ਦੀ ਆਪਣੀ ਮੀਟਿੰਗ ਦੇ ਵਿੱਚ ਉਹਨਾਂ ਨੇ ਵੀ ਕਿਹਾ, ਪ੍ਰਤਾਪ ਸਿੰਘ ਬਾਜਵਾ ਨੇ ਵੀ ਹਾਂ ਇਹ ਮੁੱਦਾ ਸਾਡਾ ਹੈਗਾ। ਉਹ ਉੱਥੇ ਜਾਣੇ ਕਿ ਨਹੀਂ ਇਹਦੇ ਬਾਰੇ ਨਹੀਂ ਹਲੇ ਸਪਸ਼ਟ। ਅਸੀਂ ਸਮਝਦੇ ਹਾਂ ਵੀ ਚਲੋ ਉੱਥੇ ਤਾਂ ਗਏ ਜਾਂ ਨਾ ਗਏ, ਪੰਜਾਬ ਦੇ ਵਿੱਚ ਇੱਕ ਸਾਂਝੀ ਮੀਟਿੰਗ ਸੱਦ ਕੇ ਇਹਦੇ ਤੇ ਸਮੁੱਚੇ ਪੰਜਾਬੀਆਂ ਨੂੰ ਗਾਂਹ ਜਾਣਾ ਚਾਹੀਦਾ ਹੈ। ਪੰਜਾਬ ਦਾ ਜਿਹੜਾ ਹਿੱਸਾ ਹੈ ਉੱਥੇ ਲੋਕ ਸਭਾ ਦੇ ਵਿੱਚ ਉਹਦੀ ਜਿਹੜੀ ਪ੍ਰਪੋਰਸ਼ਨ ਹੈ, ਉਹਦਾ ਜਿਹੜੀ ਅਨੁਪਾਤ ਹੈ, ਉਹ ਘਟਣੀ ਨਹੀਂ ਚਾਹੀਦੀ। ਤੇ ਇਹ ਇਸ ਤੇ ਅਸੀਂ ਕਹਿਣਾ ਚਾਹੁੰਦੇ ਸੀ। ਤੇ ਅਗਲੀ ਗੱਲ ਦੋਸਤੋ, ਪਰਸੋਂ ਚੌਥੇ you America ਦੇ ਵਿੱਚ ਇੱਕ ਫਲਸਤੀਨੀ ਆਗੂ ਜਿਹਨੇ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਆਰਗੇਨਾਈਜ਼ ਕੀਤੇ ਸੀ ਬੜੇ ਲੰਬੇ ਚੌੜੇ, ਉਸ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਉਹਦੇ ਕੋਲ ਗ੍ਰੀਨ ਕਾਰਡ ਹੈ, ਉਹ ਕੋਈ ਗੈਰ ਕਾਨੂੰਨੀ ਨਹੀਂ ਗਿਆ ਹੋਇਆ, ਪਰ ਕਿਉਂਕਿ ਉਹਨੇ ਪ੍ਰੋਟੈਸਟ ਕੀਤੇ ਹੈ। ਡੈਮੋਕ੍ਰੇਸੀ ਦੇ ਅੰਦਰ ਪ੍ਰੋਟੈਸਟਾਂ ਦਾ ਕੀ ਕੰਮ? ਖਾਸ ਤੌਰ ਤੇ ਜਿਹੜੇ ਆਪਦੇ ਆਪ ਨੂੰ ਬਹੁਤ ਵੱਡਾ ਪ੍ਰੋਜੈਕਟ ਕਰਦੇ ਹੋਣ ਸਾਰੀ ਦੁਨੀਆ 'ਚ ਵੀ ਅਸੀਂ ਤਾਂ ਸਭ ਤੋਂ ਵੱਧ ਜਮਹੂਰੀ ਹਾਂ, ਤੇ ਜਿਹੜੇ ਕੋਈ ਹੋਰ ਲੋਕ ਨੇ ਉਹਨਾਂ ਨੂੰ ਜਮਹੂਰੀਅਤ ਦਾ ਪਾਠ ਪੜ੍ਹਾਉਂਦੇ ਹੋਣ ਡਾਂਗ ਦੇ ਜ਼ੋਰ ਤੇ, ਤੇ ਉਹ ਇਸ ਗੱਲ ਨੂੰ ਟੋਲਰੇਟ ਕਿੱਥੇ ਕਰ ਸਕਦੇ ਆ? ਟਰੰਪ ਹੁਣੀ ਉਹਨਾਂ ਨੇ ਉਹ ਉਹਦੀ ਕਾਰਵਾਈ ਸ਼ੁਰੂ ਕਰਤੀ ਵੀ ਇਹਨੂੰ ਡਿਪੋਰਟ ਕਰਨਾ, ਬਾਹਰ ਵਾਪਸ ਭੇਜਣਾ। ਕੱਲ੍ਹ ਉੱਥੇ ਚਲੋ ਬਾਕੀ ਲੋਕਾਂ ਨੇ ਤਾਂ ਮੁਜ਼ਾਹਰੇ ਕੀਤੇ ਹੀ ਕੀਤੇ, ਇੱਕ ਉੱਥੇ ਸੰਸਥਾ ਬਣੀ ਹੋਈ ਹੈ ਜਿਊਸ ਫਾਰ ਪੀਸ, ਯਹੂਦੀ ਜਿਹੜੇ ਅਮਨ ਸ਼ਾਂਤੀ ਚਾਹੁੰਦੇ ਹੈ, ਜਿਹੜੇ ਇਜ਼ਰਾਈਲ ਦੀ ਜਿਹੜੀ ਜ਼ਾਇਓਨਿਸਟ ਪਾਲਿਸੀ ਹੈ ਉਹਦੇ ਖਿਲਾਫ ਨੇ, ਉਹਨਾਂ ਜਿਊਜ਼ ਨੇ, ਉਹਨਾਂ ਯਹੂਦੀਆਂ ਨੇ ਇਸ ਮਹਿਮੂਦ ਖਲੀਲ ਦੀ ਰਿਹਾਈ ਵਾਸਤੇ ਕੱਲ੍ਹ ਟਰੰਪ ਦਾ ਜਿਹੜਾ ਉੱਥੇ ਬਣਿਆ ਹੋਇਆ ਹੈਗਾ ਟਾਵਰ, ਉਸ ਟਾਵਰ ਦੇ ਉੱਤੇ ਕਬਜ਼ਾ ਕਰਕੇ ਉੱਥੇ ਮੁਜ਼ਾਹਰਾ ਕੀਤਾ ਤੇ ਮੰਗ ਕੀਤੀ ਵੀ ਉਹਨੂੰ ਰਿਹਾ ਕੀਤਾ ਜਾਵੇ। ਯਹੂਦੀਆਂ ਨੇ ਫਲਸਤੀਨੀ ਆਗੂ ਨੂੰ। ਇਹ ਇੱਕ ਸੰਸਾਰ ਦੇ ਵਿੱਚ ਇਹ ਵੀ ਸੁਨੇਹਾ ਹੈਗਾ ਜਿਹਦੇ ਤੋਂ ਬਹੁਤ ਸਿੱਖਣ ਦੀ ਲੋੜ ਹੈ। ਤੇ ਅਗਲੀ ਗੱਲ ਜਿਹੜੀ ਹੈ ਲਾਸਟ ਤੁਹਾਡੇ ਨਾਲ ਸਾਂਝੀ ਕਰ ਲਈਏ ਕਿ ਮਹਾਤਮਾ ਗਾਂਧੀ ਦੇ ਪੜਪੋਤੇ ਸ਼੍ਰੀ ਤੁਸ਼ਾਰ ਗਾਂਧੀ ਉੱਥੇ ਕੇਰਲਾ ਦੇ ਵਿੱਚ ਗਏ। ਕੱਲ੍ਹ ਗਾਂਧੀ ਜੀ ਦਾ ਤੇ ਕੇਰਲਾ ਦੇ ਇੱਕ ਸਮਾਜਿਕ ਜਿਹੜੇ ਸਮਾਜ ਸੁਧਾਰਕ ਸੀ ਬਹੁਤ ਵੱਡੇ ਨਰਾਇਣ ਗੁਰੂ, ਉਹਨਾਂ ਦੀ ਮੁਲਾਕਾਤ ਹੋਈ ਸੀ। ਉਹਦੇ ਸੌ ਦਿਨ ਪੂਰੇ ਹੋਏ ਸੀ ਕੱਲ੍ਹ। ਅੱਜ ਕੱਲ੍ਹ ਸੌ ਸਾਲ, ਕੱਲ੍ਹ ਤੋਂ ਸੌ ਸਾਲ ਪਹਿਲਾਂ ਉਹਨਾਂ ਦੀ ਉੱਥੇ ਮੁਲਾਕਾਤ ਹੋਈ ਸੀ, ਗਾਂਧੀ ਜੀ ਉੱਥੇ ਗਏ ਸੀਗੇ। ਉਸੇ ਥਾਂ ਦੇ ਉੱਤੇ ਤੁਸ਼ਾਰ ਗਾਂਧੀ ਨੂੰ ਸੱਦਿਆ ਹੋਇਆ ਸੀਗਾ ਉਹਨਾਂ ਨੇ ਆਪਣੇ ਫੰਕਸ਼ਨ ਦੇ ਵਿੱਚ। ਉਹਨਾਂ ਨੇ ਕੱਲ੍ਹ ਪਰਸੋਂ ਬਿਆਨ ਦੇ ਦਿੱਤਾ ਵੀ ਇੱਥੇ ਕੇਰਲਾ ਦੇ ਵਿੱਚ ਠੀਕ ਹੈ ਇੱਕ left demo left and democratic front ਹੈ, ਐਲ ਡੀ ਐਫ ਹੈ, ਇੱਕ ਯੂ ਡੀ ਐਫ ਹੈ, ਇਹ ਤਾਂ ਚਲੋ ਠੀਕ ਹੈ, ਪਰ ਇੱਥੇ ਆਰ ਐਸ ਐਸ ਬੀਜੇਪੀ ਕਿਵੇਂ ਆ ਵੜ ਰਹੀ? ਇਹ ਨਹੀਂ ਸੀ ਆਉਣੀ ਚਾਹੀਦੀ। ਬੀਜੇਪੀ ਨੂੰ ਤਾਂ ਤੁਸੀਂ ਹਰਾ ਵੀ ਲਓਗੇ, ਪਰ ਆਰ ਐਸ ਐਸ ਤਾਂ ਜ਼ਹਿਰੀਲਾ ਨਾਗ ਹੈ, ਇੱਕ ਜ਼ਹਿਰ ਹੈ, ਕੈਂਸਰ ਹੈ ਜਿਹੜਾ ਕੇਰਲਾ ਦੇ ਵਿੱਚ ਆ ਰਿਹਾ, ਇਹਨੂੰ ਇਹਨੂੰ ਰੋਕਿਆ ਜਾਣਾ ਚਾਹੀਦਾ। ਆਰ ਐਸ ਐਸ ਬੀਜੇਪੀ ਵਾਲਿਆਂ ਨੂੰ ਇਹ ਕਿੱਥੇ ਹਜਮ ਹੁੰਦਾ? ਉਹਨਾਂ ਨੇ ਉਹ ਜਦੋਂ ਕਾਰ ਤੇ ਜਾ ਰਹੇ ਸੀ, ਉਹਨਾਂ ਦੀ ਕਾਰ ਨੂੰ ਘੇਰਿਆ ਤੇ ਕਾਰ ਘੇਰ ਕੇ ਨਾਅਰੇ ਲਾਉਣ ਲੱਗ ਗਏ। ਉਹ ਵੀ ਡਰੇ ਨਹੀਂ, ਗਾਂਧੀ ਜੀ ਦੇ ਪੜਪੋਤੇ ਹੈ। ਉਹਨਾਂ ਨੇ ਕਾਰ ਤੋਂ ਬਾਹਰ ਆ ਕੇ ਕਿਹਾ, ਉਹ ਕਹਿੰਦੇ ਵਾਪਸ ਲਓ ਆਪਣਾ ਬਿਆਨ, ਕਹਿੰਦੇ ਮੈਂ ਨਹੀਂ ਲੈਂਦਾ, ਕਰ ਲਓ ਕੀ ਕਰਦੇ ਹੋ। ਹੁਣ ਉਹ ਕੀ ਕਰ ਸਕਦੇ ਆ ਉੱਥੇ? ਤੇ ਉਹ ਫੜੇ ਗਏ, ਬਾਅਦ ਚ ਉਹਨਾਂ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ। ਇਹਨੂੰ ਜਦੋਂ ਪੁੱਛਿਆ ਵੀ ਤੁਸੀਂ ਇਹਨਾਂ ਮੁੰਡਿਆਂ ਤੇ ਕੀ ਐਕਸ਼ਨ ਕਰਾਉਣਾ ਚਾਹੋਗੇ ਜਿਹੜੇ ਬੰਦਿਆਂ ਨੇ ਤੁਹਾਨੂੰ ਇੱਦਾਂ ਕਰਿਆ, ਉਹ ਕਹਿੰਦਾ ਅਸੀਂ ਕੁਝ ਨਹੀਂ ਕਰਾਉਣਾ ਚਾਹਾਂਗੇ, ਉਹ ਆਪਣਾ ਵਿਚਾਰ ਰੱਖਦੇ, ਅਸੀਂ ਆਪਣਾ ਵਿਚਾਰ ਰੱਖਦੇ ਹਾਂ, ਅਸੀਂ ਆਪਣਾ ਵਿਚਾਰ ਨਹੀਂ ਬਦਲਾਂਗੇ। ਅਸੀਂ ਉਹ ਫਿਰ ਜਦੋਂ ਉਹਨਾਂ ਕੋਲੋਂ ਨਿਕਲੇ ਹੈ, ਉਹ ਗਾਂਧੀ ਜੀ ਕੀ ਜੈ ਕਹਿ ਕੇ ਨਿਕਲੇ। ਆਰ ਐਸ ਐਸ ਜਿਹੜਾ ਹੈ, ਜਿਹੜਾ ਕਾਤਲਾਂ ਦਾ ਗਰੋਹ ਹੈ, ਉਹਦੇ ਵਿਰੁੱਧ ਉਹ ਬੋਲਣੋਂ ਨਹੀਂ ਹਟੇ ਤੇ ਉਹਨਾਂ ਨੇ ਆਪਣੀ ਗੱਲ ਜ- ਰੱਖੀ। ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ। ਅੱਜ ਅਜਿਹੇ ਹੀ ਮਨੁੱਖਾਂ ਦੀ ਲੋੜ ਹੈ ਭਾਰਤ ਨੂੰ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।